ਘੱਟ ਵੇ ਘੁੱਬ।
ਹਜੇ ਤਾਂ ਸ਼ੁਰੂ ਹੋਇਆ। ਮੌਸਮ ਹੋਇਆ ਪਿਆ ਸਨੀ ਤੇ ਅੱਜ ਖੇਡ ਖੇਡਾਂਗੇ ਆਪਾਂ ਫਨੀ। ਲਓ ਵੀ ਸਾਰੇ ਤਿਆਰ ਆ ਗੇਮ ਖੇਡਣ ਲਈ। ਅੱਜ ਫੇਰ ਤੁਹਾਡੇ ਨਾਲ ਹਾਜ਼ਰ ਆ ਅਸੀਂ ਇੱਕ ਨਵੀਂ ਗੇਮ ਲੈ ਕੇ। ਨਵੀਂ ਨਹੀਂ, ਪੁਰਾਣੀ ਆ ਉਹ, ਪਹਿਲਾਂ ਅਸੀਂ ਖੇਡਦੇ ਹੁੰਦੇ ਸੀ ਬਚਪਨ 'ਚ ਉਹ। ਤੁਹਾਡੇ ਚੋਂ ਵੀ ਬਹੁਤ ਜਣਿਆਂ ਨੂੰ ਪਤਾ ਹੋਊ। ਇੱਧਰ ਆ ਪੁੱਤ, ਇੱਧਰ, ਇੱਧਰ, ਇੱਧਰ। ਉੱਧਰ ਤਾਂ ਸਿੱਧਾ ਗੁੰਗਾ ਉੱਧਰ ਜਾ ਕੇ ਐਂ ਕਰੀ ਜਾਂਦਾ ਹੁਣ ਪਿਆ। ਤੇ ਉਹ ਗੇਮ ਦਾ ਨਾਮ ਆ ਅੰਨ੍ਹਾ ਝੋਟਾ। ਬਹੁਤ ਜਣਿਆਂ ਨੂੰ ਪਤਾ ਹੋਊ, ਅੱਜ ਵਾਲਿਆਂ ਨੂੰ ਨਹੀਂ ਪਤਾ, ਪਰ ਆਪਣੇ ਪਿੰਡ ਵਾਲੇ ਜਵਾਕਾਂ ਨੂੰ ਹਜੇ ਵੀ ਪਤਾ ਏ। ਅੱਜ ਅਸੀਂ ਉਹ ਖੇਡਾਂਗੇ ਤੇ ਤੁਹਾਨੂੰ ਦਿਖਾਉਣੇ ਆ ਕਿਵੇਂ ਗੇਮ ਆ, ਕਿਵੇਂ ਸ਼ੁਰੂਆਤ ਹੁੰਦੀ ਆ ਤੇ ਕਿਵੇਂ ਫਨ ਕਰਦੇ ਆ ਸਾਰੇ। ਆ ਜਾਓ।
ਚਲੋ ਚਲੋ ਭਈਆ, ਪਗਾਟਾ ਕਰੋ ਪਹਿਲਾਂ ਜੀ।
ਸਾਰੇ ਉਹ ਕਰ ਲਓ ਸੁੱਖੇ, ਸਾਰੇ ਜਾਣੇ। ਜਿਹੜੇ ਵੱਧ ਹੋਣਗੇ ਉਹ ਨਿਕਲ ਜਾਣਗੇ, ਜਿਹੜੇ ਘੱਟ ਹੋਣਗੇ ਉਹਨਾਂ ਦਾ ਇਕੱਠਿਆਂ ਦਾ ਹੋਊਗਾ ਬਾਅਦ ਚੋਂ ਫੇਰ।
2, 3, ਗੋ! ਆ ਦੇ, ਆ ਦੇ, ਇੱਧਰ ਤਿੰਨ ਆ, ਤੁਹਾਡੇ ਸਾਰਿਆਂ ਦੇ ਚਿੱਟੇ ਆ।
ਆਪ ਹੀ ਦੇਖ ਲਓ, ਮੇਰਾ ਕੈਮਰੇ ਤੇ ਧਿਆਨ ਆ।
ਗੁੰਗੇ, ਤੇਰੇ ਵੀ ਚਿੱਟਾ ਸੀ, ਤੇਰਾ ਵੀ ਚਿੱਟਾ ਸੀ।
ਗੁੰਗੇ, ਵੀਡੀਓ 'ਚ ਦੇਖ ਲੈਣਾ ਮੈਂ ਜੇ ਧੋਖਾ ਕੀਤਾ।
ਗੱਦਾਰੀ ਕਰੇਗਾ। ਆ ਦੇ।
ਗੁੰਗਾ ਨਿਕਲ ਗਿਆ, ਗੁੰਗਾ ਨਿਕਲ ਗਿਆ।
ਲੈ ਮੈਂ ਬੰਨ੍ਹਾਂ।
ਓ ਹਾਂ ਸੱਚ ਹੈ ਨਾ, ਗੁੰਗੇ 'ਚ ਮੇਧਾਪੀ ਆ ਗਈ। ਲਓ ਵੀ ਗੁੰਗਾ। ਨਾ ਨਾ ਬਈ, ਐਡੇ ਜ਼ੋਰ ਨਾ ਮਾਰਨਾ।
ਓਏ, ਇਹ ਨਾ ਤੁਸੀਂ ਨਹੀਂ ਲਾ ਸਕਦੇ।
ਬਾਹਲਾ ਨਾ ਪੁੱਤ, ਬਾਹਲਾ ਨਾ ਕੱਸਿਓ, ਹੋਰ ਨਾ ਮੂੰਹ ਹੀ ਦੁਖਣ ਲਾ ਦੇ।
ਗੱਭਰੂ। ਬਸ ਸਹੀ ਆ।
ਥੋੜਾ ਜਿਹਾ ਉਹ ਕਰਕੇ।
ਉਹ ਨਾ ਨਾ, ਉਹ ਯਾਰ ਨਾ ਛੇੜੋ।
ਲੈ ਵੀ।
ਨਹੀਂ ਨਹੀਂ, ਆ ਕਿੰਨੇ ਆ?
ਪੰਜ।
ਆ ਕਿੰਨੇ ਆ?
ਸੱਤ।
ਆ ਕਿੰਨੇ ਆ?
ਅੱਠ।
ਆ ਕਿੰਨੇ ਆ?
ਸੱਤ।
ਸੱਤ।
ਚੱਲ ਇੱਥੇ, ਇੱਥੇ ਆ।
ਕਿਹੜਾ ਵੇਚੂਗਾ? ਵੇਚੂਗਾ ਕਿਹੜਾ? ਓਏ ਘੁਮਾ ਕੇ ਐਂ ਕਹਿੰਦੇ ਹੁੰਦੇ ਆ, ਝੋਟਾ ਲੈ ਲਓ ਭਾਈ, ਝੋਟਾ। ਉਵੇਂ ਕੌਣ ਕਹੂਗਾ?
ਝੋਟਾ ਲੈ ਲਓ ਬਈ, ਝੋਟਾ। ਬਾਈ ਕਿੰਨੇ ਦਾ? ਕਿੰਨੇ ਦਾ ਮਰਜ਼ੀ ਲੈ ਲਓ। ਬਾਈ ਇਹਦੀ ਜੀਭ ਦਿਖਾ। ਇਹ ਤਾਂ ਕਾਲੀ ਭੂਤ ਆ, ਭੱਜ।
ਘੁਮਾ ਲੈਣ ਦੇ, ਘੁਮਾ ਲੈਣ ਦੇ। ਨਹੀਂ ਨਹੀਂ, ਹਜੇ ਤਾਂ ਸ਼ੁਰੂ ਹੋਇਆ। ਓਏ ਥੱਲੇ ਦੀ ਨਹੀਂ ਦੇਖਣਾ ਗੁੰਗੇ, ਥੱਲੇ ਦੀ ਨਹੀਂ ਦੇਖਣਾ। ਛੂਤਾ, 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 ਕਾਲੂ ਦੀ ਛੂਤਾ। ਚੱਲ ਬਈ।
ਸੁੱਟਾ ਮੈਨੂੰ ਬੰਨਣ ਦੇ। ਆ ਸੁੱਟਾ।
ਓਏ, ਆਈਂ ਆਪਾਂ ਤਾਂ ਨਾ ਚੱਲੀਏ, ਤਾਂ ਜ਼ਿਆਦਾ ਖੁੱਲ੍ਹਾ ਏ। ਹਨਾ, ਤੁਹਾਨੂੰ ਜਗ੍ਹਾ ਮਿਲ ਜੂ। ਨਹੀਂ ਟਾਪੂ ਲੱਗਣ ਦਿੰਦਾ ਮੈਂ ਹੈਗਾ। ਚੱਲ ਆ ਜਾਓ। ਚੱਲ ਜੱਗੀ ਆ ਜਾ ਪੁੱਤ, ਤਾਂ ਉੱਪਰ ਵਧੀਆ ਬਣੂਗੀ, ਇੱਥੇ ਥੋੜ੍ਹਾ ਹਨੇਰਾ ਏ।
ਜੱਗੀ, 1, 2, 3, ਗੋ।
ਆਪਾਂ ਕੰਧਾਂ ਤੋਂ ਇੱਧਰ ਇੱਧਰ ਹੀ ਰਹਿਣਾ। ਦੇਖੋ ਮੌਸਮ ਕਿੰਨਾ ਘੈਂਟ ਹੋਇਆ ਪਿਆ ਏ।
ਵੈਦਰ 2।
ਦੇਖੋ ਤੇਰਾ ਕਬੂਤਰ ਅੜ ਗਿਆ ਹੋ।
ਕਾਈ ਦੇਖ, ਵੈਦਰ 2 ਆ।
ਆ ਲੈ, ਆ ਗਿਆ। ਸੱਚੀ ਹੋ ਜਾਂਦਾ ਤੇਰਾ ਕਬੂਤਰ, ਲੈ ਫੜ ਲੈ ਜਾ।
ਤੋ ਕੈਸਾ ਖਤਰਨਾਕ ਵਿਊ ਆ।
ਵੈਦਰ 2 ਆ ਬਾਈ।
ਦੇਖ ਵੀਰੇ, ਕੋਠੇ ਤੇ ਵੀ ਬੂਟਾ ਉੱਗਿਆ ਹੈ।
ਹੈਂ? ਹਾਂ। ਚਲੋ।
ਬਾਈ, ਇਹ ਵੈਦਰ 2 ਆ।
ਚਲੋ ਹੁਣ ਇੱਥੇ ਬੰਨ੍ਹੋ ਅੱਖਾਂ। ਥੋੜ੍ਹਾ ਜਿਹਾ ਆਪਾਂ ਇੱਧਰ ਇੱਧਰ ਹੀ ਰਹਿਣਾ ਕੰਧਾਂ ਤੋਂ। ਲੈ।
ਤੇਰਾ ਕੀ ਪਤਾ, ਤੂੰ ਤਾਂ ਤੋੜ ਦੇਣਾ।
ਮੈਂ ਇੰਨਾ ਹਿੱਲਦਾ ਨਹੀਂ।
ਉਹ ਨਾ। ਲੈ ਮੈਂ ਬੰਨ੍ਹਾਂ ਯਾਰ। ਆ ਜਾ ਚੱਪੀ ਆਲੂ।
ਪੁੱਤ ਇੱਧਰ ਚੰਗਾ, ਉਹ ਇਹਨਾਂ ਕੋਲੇ ਨਹੀਂ ਜਾਣਾ, ਜੰਗਲਿਆਂ ਕੋਲੇ।
ਕਿੰਨੇ ਆ?
ਦੀਂਹਦਾ ਤੈਨੂੰ।
ਰਗ ਰਗ ਆ।
ਓਏ ਪਤਾ ਕੀ, ਇੱਥੋਂ ਐ ਮੋੜ ਦਿਆ ਕਰੋ, ਫੇਰ ਨਹੀਂ ਦੀਂਹਦਾ।
ਬਸ ਠੀਕ ਆ। ਤੇ ਆ ਕਿੰਨੇ ਆ? ਕਿੱਥੇ? ਆ ਕਿੰਨੇ ਆ? ਇਹ ਹੈਗੇ ਦੋ। ਚਲੋ ਜੀ, ਚਲ ਹੁਣ ਓ ਨਾ।
ਬਾਹਲਾ ਨਾ ਟਾਈਟ ਕਰ ਪੁੱਤ।
ਵੇਚੋ, ਕੌਣ ਵੇਚਦਾ?
ਮੈਂ, ਮੈਂ, ਮੈਂ ਬਈ।
ਚੱਲ ਇਹਨੂੰ ਵੇਚ ਲੈਣ ਦੇ ਗੁੰਗੇ ਨੂੰ, ਇਹਨੇ ਫੜਿਆ ਸੀ ਇਹਨੂੰ।
ਬਈ ਆ ਲੈ ਲਓ।
ਕੀ ਲੈ ਲਓ? ਓਏ ਕੀ ਲੈ ਲਓ? ਹੈਂ?
ਅੰਨਾ ਚੌਥਾ।
10 ਕੀ?
ਕਾਣਾ ਦੰਦ।
ਕਾਣਾ ਦੰਦਾਂ ਤੋਂ ਪਤਾ ਲੱਗਦਾ।
ਇੱਧਰ।
ਤੱਕ ਮਾਰੇ।
ਇਹ ਤੋਂ ਬਨੇਰੇ ਤੋਂ ਇੱਧਰ ਇੱਧਰ ਖੇਡਿਓ, ਠੀਕ ਆ?
ਨਹੀਂ, ਨਹੀਂ ਵੀ ਕਿਸੇ ਨੂੰ ਨਹੀਂ ਲੱਗਿਆ। ਢਿੱਲਾ ਵੀ ਢਿੱਲਾ ਹੋ ਗਿਆ, ਕਾਣਾ ਨਹੀਂ ਹੁੰਦਾ।
ਕਾਲੂ ਇੱਧਰ ਨੂੰ, ਇੱਧਰ ਨੂੰ ਪੁੱਤ, ਇੱਧਰ ਨੂੰ, ਹਾਂ। ਉਹ ਤੇਰੀ।
ਉਹ ਲੱਗ ਗਿਆ ਕਾਲੀ, ਕਾਲੀ ਖੜ ਜਾ।
ਆ ਜਾ ਵੀ, ਆ ਜਾ ਕਾਲੀ। ਲੈ ਵੀ ਕਾਲੀ ਜੁੰਮੇ ਧਾਈ ਆ ਗਈ।
ਮੈਨੂੰ ਕੋਈ ਪਤਾ ਨਹੀਂ। ਆ ਫੇਰ ਪਤਾ। ਇਹਦੇ ਅੱਖਾਂ ਤੋਂ ਪੱਟੀ ਲਹਿ ਗਈ।
ਆਲੂ ਨਾ ਪੁੱਤ ਇੱਧਰ।
ਜਿੱਤ ਗਏ ਬੱਚਾ।
ਜਿੱਤ ਗਏ।
ਚਲੋ ਵੀ ਚਲੋ, ਚਲੋ, ਚਲੋ। ਕਾਲੀ ਦੀਆਂ ਅੱਖਾਂ ਬੰਨ੍ਹੋ।
ਯਾਰ ਸਵਾਦ ਜਿਹਾ ਨਹੀਂ ਆ ਰਿਹਾ।
ਤਾਂ ਜ਼ੋਰ ਆ ਬਈ।
ਕੀ ਕੁੱਟ ਜੀ ਨਹੀਂ ਪਈ? ਕੁੱਟ ਜੀ ਨਹੀਂ ਪਈ ਤਾਂ ਨਹੀਂ ਆਇਆ ਸਵਾਦ। ਸਵਾਦ ਜਿਹਾ ਨਹੀਂ ਆਇਆ, ਇੱਕ ਹੋਰ ਮਾਰੇਂਗਾ?
ਤੂੰ ਐਵੇਂ
ਹੋ ਜਾਨ ਕਾਲੀ।
ਤੂੰ ਕਹਿ ਉਹਨੂੰ, ਗੁੰਗੇ ਨੂੰ, ਗੁੰਗੇ ਨੂੰ ਕਹਿ, ਤੂੰ ਕਹਿ ਸਵਾਦ ਜਿਹਾ ਨਹੀਂ ਆਇਆ, ਇੱਕ ਹੋਰ ਮਾਰੇਂਗਾ? ਗੁੰਗੇ ਨੇ ਸਿੱਟੀ ਸੀ ਤੇਰੇ।
ਆ ਕਿੰਨੇ ਆ?
ਪੰਜ।
ਆਹਾ।
ਦੋ, ਤਿੰਨ।
ਓਏ ਉਹ ਤਾਂ ਕਮਲਿਓ ਜਾਣ ਕੇ ਵੀ ਗਲਤ ਬੋਲ ਸਕਦਾ।
ਤਿੰਨ।
ਆਈ ਕਿਹੜਾ ਜੇ ਪੁੱਛਿਆ ਤੈਨੂੰ?
ਓਏ ਆਈ ਚੋ ਹਾਂ।
ਆ ਕਿੰਨੇ ਆ ਓਏ?
ਇਹ 10।
ਆਹਾ।
ਇਹ ਤਿੰਨ।
ਆਹਾ।
ਇਹ ਹੈਗੇ ਸੱਤ।
ਆ।
ਆਹ ਪੰਜ। ਓ ਪੰਜ, ਸ਼ਾਬਾਸ਼, ਸ਼ਾਬਾਸ਼।
ਸ਼ਾਬਾਸ਼, ਸ਼ਾਬਾਸ਼।
ਦੋ। ਆਹ।
ਓਏ।
ਤਿੰਨ।
ਆਹ। ਆਹ।
ਪੰਜ। ਆਹ ਓਏ।
ਦੇਖਦਾ ਓਏ।
ਓਏ। ਹਾਂ, ਓਏ, ਓਏ,
2 ਮਿੰਟ ਪੱਟੀ ਲੋਟ ਕਰਦੀ ਸੀ ਤਾਂ ਜਾਂਦਾ।
ਹਾਂ।
ਨਹੀਂ, ਪਹਿਲਾਂ ਪਤਾ ਕੀ, ਅੱਖਾਂ ਬੰਦ ਕਰਾ ਲਿਆ ਕਰੋ, ਫੇਰ ਬੰਨ੍ਹਿਆ ਕਰੋ, ਫੇਰ ਨਾ ਅੱਖਾਂ ਖੁੱਲਣ।
ਕਬੂਤਰ ਕਹੀ ਜਾਂਦਾ, ਉਹ ਕਹਿੰਦਾ ਚਿੜੀਆਂ, ਕਬੂਤਰ ਕਹਿੰਦਾ।
ਯਾਰ, ਆ ਨਹੀਂ ਬਈ।
ਚਲੋ, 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 ਫੁਰਤੀ ਨਾ।
10। ਆਹ 15।
15 ਤਾਂ ਉਂਗਲਾਂ ਨਹੀਂ ਹੁੰਦੀਆਂ।
ਕੀ ਪਤਾ ਤੂੰ ਕਰ ਲੈ।
ਕਿੰਨੇ ਆ?
ਤਿੰਨ।
ਅੱਛਾ, ਬਸ ਹੈ, ਬਸ।
ਸ਼ਾਬਾਸ਼, ਸ਼ਾਬਾਸ਼। ਆ ਕਿੰਨੇ ਆ?
ਚੱਲ।
ਆਲੂ। 2 ਮਿੰਟ। ਲੈ ਲੈ, ਲੈ ਲੈ।
ਚੱਲ ਬਈ, ਆ ਜਾਓ। ਉਹ ਉੱਥੇ ਕਿਤੇ ਕਰਕੇ ਵਿਚਾਲੇ ਜੇ ਛੱਡ।
ਅੰਨਾ ਝੋਟਾ ਲੈ ਲਓ।
ਨਹੀਂ, ਇਹ ਕੀ ਲੈਣਾ, ਕਿਵੇਂ ਦੀ ਕਹਿਣਾ ਪਹਿਲਾਂ?
ਅੰਡਾ, ਅੰਨਾ ਝੋਟਾ।
ਭਰਾਵਾ ਥੱਲੇ।
ਅੱਡਾ, ਅੱਡਾ ਹੀ ਗਈ।
ਹੈ ਨਾ ਬਈ, ਕੱਟਾ ਲੈ ਲਓ।
ਏ ਝੋਟਾ, ਝੋਟਾ ਲੈ ਲਓ, ਝੋਟਾ।
ਕਿੰਨੇ ਦਾ ਕੱਟਾ?
ਝੋਟਾ ਤਾਂ ਹੈਗਾ ਹੀ ਆ ਪਹਿਲਾਂ ਹੀ। ਝੋਟਾ ਲੈ ਲਓ।
ਕਿੰਨੇ ਦਾ ਝੋਟਾ ਬਈ?
5 ਲੱਖ ਦਾ।
ਬਈ ਇਹਦੇ
ਬਈ ਦੰਦ ਦਿਖਾ।
ਦੰਦ ਦਿਖਾ ਓਏ।
ਇਹਦਾ ਗਲੇ ਹੋਏ ਆ। ਇਹਨੂੰ ਕਹ ਜੀਭ ਦਿਖਾ। ਓਹੋ, ਬੁੱਲ ਦਿਖਾ ਇਹਨੂੰ ਕਹ। ਓਹੋ, ਬੀੜੀਆਂ ਪੀਂਦਾ।
ਛੱਡ ਗਏ।
ਝੋਟਾ, ਝੋਟਾ ਬੀੜੀਆਂ ਪੀਂਦਾ।
ਗੱਭਰੂ।
ਚਲੋ ਬਈ, ਚਲੋ, ਚਲੋ, ਚਲੋ।
ਆ ਲੱਗ ਗਿਆ, ਹੁਣ ਲੱਗ ਗਿਆ। ਆ ਬਾਂਹ ਨੂੰ ਲੱਗਿਆ ਕਿਸੇ ਦੀ ਨੂੰ। ਆ ਲੈ ਮੇਰੇ ਮਾਰ ਕੇ ਮਗਰ ਦੀ। ਉਹਦੀ ਬਾਂਹ ਨੂੰ ਲੱਗਿਆ।
ਵੀਡੀਓ ਦੇਖ ਲੈਣੀ ਮੈਂ।
ਹਾਂ ਬਈ, ਦੇਖ ਲੈ, ਦੇਖ ਲੈ ਬਈ, ਵੀਡੀਓ ਬੰਦ ਕਰਕੇ।
ਲੈ ਵੀ ਸਾਡਾ ਰੌਲਾ ਪੈ ਗਿਆ ਸੀ ਥੋੜਾ ਜਿਹਾ। ਕਾਲੀ ਕਹਿੰਦਾ ਲੱਗਾ ਹੱਥ ਤੇ।
ਆ ਇਹਦੇ ਦੰਦ ਤਾਰੇ।
ਜੀਤ ਕਹਿੰਦਾ ਨਹੀਂ ਲੱਗਾ। ਤੇ ਅਸੀਂ ਹੁਣ ਵੀਡੀਓ ਦੇਖ ਕੇ ਹਟੇ ਆ ਸਲੋ ਕਰਕੇ ਜਮਾਂ, ਤੇ ਫੈਸਲਾ ਇਹ ਹੋਇਆ ਵੀ ਕਾਲੀ ਨੂੰ ਹੱਥ ਜੀਤ ਲਾ ਕੇ ਗਿਆ ਸੀ, ਕਾਲੀ ਨੇ ਹੱਥ ਨਹੀਂ ਸੀ ਲਾਇਆ। ਚਲੋ ਵੀ ਹੁਣ ਦੁਬਾਰੇ।
ਬਾਈ, ਐਂ ਛੱਡ ਦਿੰਨੇ ਹੁਣ ਤਾਂ।
ਹਾਂ, ਹੁਣ ਤਾਂ ਛੱਡ ਦੇ।
ਘੱਟ ਬਈ, ਘੁੰਮ। ਓਏ ਧੱਕਾ ਨਹੀਂ ਮਾਰਨਾ, ਡਿੱਗ ਸਕਦਾ ਕਾਲੀ ਓਏ। ਉਹ ਧੱਕਾ ਨਾ ਮਾਰੋ, ਉਹ ਮਾਰ ਸਕਦਾ।
ਜਾਫੀ ਕਿੱਥੇ ਆ? ਉਹ ਜਾਫੀ ਕਿੱਥੇ ਆ? ਉਹ ਰੇਡਰ ਕਿੱਥੇ ਆ ਤੇ ਜਾਫੀ ਕਿੱਥੇ ਆ? ਰੇਡਰ ਕਿੱਥੇ ਆ ਤੇ ਜਾਫੀ ਕਿੱਥੇ ਆ? ਆ ਲੱਭੋ ਜਾਫੀ।
ਲੱਭੋ ਮਾਰ। ਮੁੜੋ, ਮੁੜੋ।
ਆ ਲੱਗ ਗਿਆ, ਹੁਣ ਲੱਗ ਗਿਆ, ਲੱਗ ਗਿਆ, ਲੱਗ ਗਿਆ। ਬੱਲੇ ਬੱਲੇ।
ਲੈ ਵੀ ਸੁੱਖੇ ਦੀ ਵਾਰੀ ਆ ਗਈ।
ਮੇਰੀ ਹੱਥ ਬਾਈ।
ਨਹੀਂ, ਛੱਡੋ, ਛੱਡੋ, ਛੱਡੋ ਇਹਨੂੰ ਵੀ, ਵੇਚੋ ਇਹਨੂੰ।
ਪੰਜ।
ਆ ਕਿੰਨੇ ਆ?
ਇਹਨੂੰ ਵੇਚੋ।
ਆ ਕਿੰਨੇ ਆ?
ਅੱਠ।
ਆ ਕਿੰਨੇ ਆ?
ਇਹ ਝੋਟਾ ਬੂਰਾ ਏ।
ਆ ਕਿੰਨੇ ਆ? ਆ ਕਿੰਨੇ ਆ?
25।
ਇਹ ਝੋਟਾ ਬੂਰਾ ਏ, ਗੋਰਾ ਏ।
ਬੂਰੀ ਮੱਝ।
ਬਾਈ, ਕੱਟਾ ਲੈ ਲਓ।
ਬਾਈ, ਕਿੰਨੇ ਦਾ?
35।
35 ਲੈ, 35।
ਲੈ ਬਈ, ਦੰਦ ਦਿਖਾ ਇਹਦੇ।
ਦੰਦ।
ਜੀਭ ਦਿਖਾ। ਬੁੱਲ੍ਹ ਦਿਖਾ। ਇਹ ਤਾਂ ਕਾਲੀ ਬਾਂਝ ਆ।
ਓਏ ਆ ਚੱਪਲਾਂ ਚੱਕੀ ਆ, ਚੱਪਲਾਂ ਚੱਕ।
ਚੱਕ ਲੀਆਂ ਤੇ ਮੈਂ ਛੱਡ ਦੋ।
ਚੱਕਤੀਆਂ, ਚੱਕਤੀਆਂ।
ਮਿੱਤਰਾਂ ਦੇ ਨਾਂ ਦੀ ਮੈਂ ਕੁੱਤੀ ਦੌੜ ਵਾਲੇ। ਪਹਿਲਾਂ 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 ਖੇਡੀ ਆ ਕਬੱਡੀ ਸੋਹਣੀਏ।
ਲੱਗ ਗਿਆ, ਲੱਗ ਗਿਆ। ਲੱਭੇ ਨੂੰ, ਲੱਭੇ ਦਾ, ਲੱਭੇ ਨੂੰ ਕਰੋ ਸੈੱਟ।
ਬੋਲਾ ਬਗੜੂ।
ਪਹਿਲਾਂ ਪਹਿਲਾਂ ਖੇਡੀ ਆ ਕਬੱਡੀ ਸੋਹਣੀ।
ਲਓ ਵੀ ਹੁਣ ਲੱਭੇ ਦੀ ਵਾਰੀ ਲਿਆ ਕੇ ਬਾਅਦ ਚੋਂ ਹੋਰ ਗੇਮ।
ਤੂੰ ਵੀ ਲਾਉਣਾ ਹੱਥ ਵੀਰੇ ਆ।
ਠੀਕ ਆ, ਇਹ ਤੋਂ ਬਾਅਦ ਹੋਰ ਗੇਮ ਖੇਡਾਂਗੇ।
ਚੀਟਿੰਗ ਕਰਦਾ, ਚੀਟਿੰਗ ਕਰਦਾ।
ਜੱਗੀ।
ਅਗਲਾ ਆਪਾਂ ਖੇਡਾਂਗੇ ਬਾਂਦਰ ਕਿੱਲਾ।
ਬਾਬਾ ਕੁੱਤਾ ਵੇਖ ਤੂੰ, ਸ਼ੇਰ ਹੀ ਬਣਿਆ ਫਿਰਦਾ, ਦਿਖਾ ਬਾਈ ਸਾਰਿਆਂ ਨੂੰ।
ਹਾਂ, ਬਾਂਦਰ ਕਿੱਲਾ ਅਗਲੀ ਗੇਮ।
ਗੇਮ ਬਾਂਦਰ ਕਿੱਲਾ।
ਬਈ ਚੱਪਲ ਨਾ ਸਾਈਡ ਤੇ ਕੋਈ ਆਉਂਦੀ ਹੈ। ਤੂੰ ਉਹ ਸ਼ੇਰ।
ਉਹ ਵਾਲਾ ਕੁੱਤਾ। ਹਾਂ ਬਈ, ਕਿੱਡੀ
ਚੀਤਾ ਫਿਰਦਾ ਆਪਣੇ ਪਿੰਡ 'ਚ।
ਆ ਕਿੰਨੇ ਆ? ਆ ਕਿੰਨੇ ਆ? ਲੈ ਲਓ।
ਗੋਲਾ ਕਬੂਤਰ ਮਰਿਆ।
ਓਏ ਲੱਭਾ ਡਰਦਾ ਓਏ, ਓਏ ਲੱਭਾ ਡਰਦਾ ਏ।
ਇੱਧਰ ਇਹ ਲਾ।
ਆ ਕਿੰਨੇ ਆ?
ਕਿਹੜੀ ਲਾਸ਼?
ਓਏ ਕਬੂਤਰ ਦੀ ਗੋਲੇ ਦੀ ਲਾਸ਼।
ਓ ਮਾਈ ਗੌਡ।
ਓ ਮਾਈ ਗੌਡ, ਯਹਾਂ ਪਰ ਤਾਂ
ਓ ਬਈ ਆ ਜਾ ਨਿਮਾ।
ਨਿਮਾ।
ਓ ਸੁੱਤਾ ਓਟੀ।
ਸਹੀ ਨਹੀਂ ਬੰਨਿਆ ਅੱਖਾਂ ਤਾਂ ਉਹਦੀ ਉਵੇਂ ਹੀ ਦਿਸੀ ਜਾਂਦੀਆਂ ਲੈ।
ਚਲੋ ਵੀ ਚਲੋ, ਆ ਲੱਭੇ ਦੀ ਵਾਰੀ ਲਿਆ ਕੇ ਉਸ ਤੋਂ ਬਾਅਦ ਗੇਮ ਚੇਂਜ, ਬਾਂਦਰ ਕਿੱਲਾ ਖੇਡਿਓ, ਠੀਕ ਆ?
ਮੂੰਹ 'ਚ ਪਾਣੀ ਭਰ ਕੇ ਹਾਸੇ ਵਾਲੀ ਗੱਲ ਕਰਨੀ ਕਿਸੇ ਨੇ, ਜਿਹਦਾ ਹਾਸਾ ਨਿਕਲ।
ਉਹ ਤਾਂ ਫਿਰ ਚੈਲੰਜ ਹੋ ਜੂ, ਅੱਜ ਤਾਂ ਆਪਾਂ ਗੇਮ ਖੇਡਣੀ ਆ ਉਹੀ ਸਾਰਿਆਂ ਨੇ। ਉਹ ਹੋਰ ਕਿਸੇ ਦਿਨ ਸਹੀ।
ਚੈਲੰਜ ਐਤਵਾਰ ਨੂੰ ਹੋਏਗਾ।
ਉਹਦੇ ਫਿਰ ਆਪਾਂ ਉਹ ਵੀ ਰੱਖਾਂਗੇ, ਇਨਾਮ ਵੀ ਰੱਖਾਂਗੇ ਅੱਗੇ ਨੂੰ।
Stone paper scissor.
ਆਹਾ, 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 ਆਹਾ।
ਚਲੋ ਵੀ ਮੈਂ ਵੇਚਦਾ, ਮੈਨੂੰ ਵੇਚਣ ਦੇ ਹੁਣ ਮੈਂ।
ਆ ਤੂੰ ਮੋਟਾ।
ਕੱਟੇ ਨੂੰ ਕੱਟਾ ਹੀ ਵੇਚੀ ਜਾਂਦਾ।
ਮੈਂ ਬਈ।
ਚੱਲ ਆ ਬਈ।
ਇੰਨਾ।
ਓ ਜੀਤ।
ਇਹ ਬਈ 20 ਦਾ।
ਜੀਤ, ਇੱਧਰ।
ਦੰਦ।
ਦੰਦ ਦਿਖਾ ਓਏ।
ਇਹ ਕਾਲੇ ਦੰਦ।
ਜੀਭ ਦਿਖਾ।
ਜੀਭ।
ਜੀਭ ਦਿਖਾ ਦੇ।
ਚਿੱਟੀ ਜੀਭ।
ਬੁੱਲ੍ਹ ਦਿਖਾ।
ਬੁੱਲ੍ਹ।
ਚਲੋ ਵੀ।
ਛੱਤ।
ਚਲੋ ਇਹ ਕਾਲੀ ਭੂਤ।
ਕੀ ਕਿਹਾ? ਓਏ ਲੱਭਾ ਡਰਦਾ, ਲੱਭਾ ਡਰਦਾ ਏ। ਓਏ ਓਏ ਓਏ, ਸੁੱਟਣਾ ਨਹੀਂ ਉਹਨੂੰ ਓਏ, ਓਏ ਉਹਨੂੰ ਸੁੱਟਣਾ ਨਹੀਂ। ਝੋਟਾ ਨਾ, ਝੋਟਾ ਡਰਦਾ ਏ। ਓਏ ਜੱਗੀ ਫੜ ਲਿਆ ਓਏ। ਚਲੋ ਵੀ ਹੁਣ ਗੇਮ ਚੇਂਜ ਕਰ ਦਿਓ। ਚੱਲ ਬਸ ਜੱਗੀ ਤੇ ਆਖਰੀ ਆ, ਠੀਕ ਆ।
ਆਲੂ ਵੀ।
ਫਿਰ ਬਾਈ ਕੋਈ ਹੋਰ ਗੇਮ ਵੀ ਖੇਡਾਂਗੇ।
ਹਾਂ।
ਬਾਂਦਰ ਕਿੱਲੇ ਤੋਂ ਬਾਅਦ ਕਿਹੜੀ ਗੇਮ ਆ ਓਏ?
ਬਾਂਦਰ ਕਿੱਲਾ ਖੇਡਿਓ ਬਸ, ਫਿਰ ਵਲੌਗ ਨਹੀਂ ਆਪਣਾ ਬਾਹਲਾ ਵੱਡਾ ਜਾ ਵੜੂ।
ਚਲੋ ਵੀ ਲੈ ਵੀ ਜੱਗੀ ਦੀ ਵਾਰੀ ਆ ਗਈ ਆ, ਖੂਹ ਵਾਲੇ ਦੀ।
ਹਾਏ, ਇਹਦੇ ਤਾਂ
ਖੂਹ ਵਾਲੇ, ਆਏ ਹਾਏ।
ਹਾਏ।
ਇਹ ਝੋਟਾ ਪਾਉਂਦਾ।
ਪਾਉਣਾ ਨਹੀਂ। ਬੱਚਾ, ਬੱਚਾ, ਬੱਚਾ ਪੂਰਾ ਪਲਿਆ ਹੋਇਆ।
ਅੱਛਾ।
ਆ ਕਿੰਨੇ ਆ?
ਇਹ ਹਜੇ ਕੱਟਾ ਏ।
ਪੰਜ। ਇਹਨੂੰ ਤਾਂ ਆਈ ਛੱਡ ਦੋ, ਇਹਨੂੰ ਤਾਂ ਆਈ ਛੱਡ ਦੋ। ਸੱਤ। ਕੱਟਾ ਲੈ ਲਓ। ਓਏ, ਆਈ ਛੱਡ ਦੋ ਯਾਰ, ਆਈ ਛੱਡ ਦੋ ਇਹਨੂੰ ਤਾਂ। ਕੱਟਾ ਲੈ ਲਓ, ਕੱਟਾ ਲੈ ਲਓ। ਕਿੰਨੇ ਦਾ? ਜਿੰਨੇ ਦਾ ਮਰਜ਼ੀ ਲੈ ਲਓ। ਦੰਦ ਦਿਖਾ। ਦੰਦ। ਜੀਭ ਦਿਖਾ। ਦੰਦ ਦਿਖਾ। ਤੇ ਕਾਲੀ ਭੂਤ। ਉਹ 2 ਮਿੰਟ ਘੁਮਾ ਦਾ ਦੇ।
ਓਏ ਹੌਲੀ, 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 ਜਵਾਕ ਆ ਓ। ਨਾ, ਕਾਲੂ ਆਏ ਨਹੀਂ ਪੁੱਤ, ਨਿਆਣਾ ਉਹ। ਹੌਲੀ, ਹੌਲੀ ਬਸ। ਊਂ ਛੇੜ ਕੇ ਭੱਜੋ। ਚਲੋ ਬਸ, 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 ਬਸ ਹੁਣ।
ਚੱਲ ਫਿਰ ਆਇਆ ਗੁੰਗੇ ਹੁਣ ਬਈ।
ਲੈ ਵੀ।
ਆਖਰੀ।